ਸਾਡੀ ਚੱਲਦੀਆਂ ਗੱਡੀਆਂ ਚਲਾਨ ਨਾਲੋਂ ਨਾਲ ਕੀਤਾ ਜਾ ਰਿਹਾ ਵਾ। ਆਹ ਰਹੀ ਮੇਰੀ ਗੱਡੀ ਖੜੀ, ਗਲੋਬਲ ਸਿੱਖ ਦਾ ਅੱਗੇ ਸਟਿੱਕਰ ਲੱਗਾ ਹੋਇਆ ਸੇਵਾ ਦਾ। ਆਹ ਸਰ ਨੇ ਸਾਨੂੰ ਕੋਈ ਹੱਥ ਨਹੀਂ ਦਿੱਤਾ, ਸਾਨੂੰ ਕੁਝ ਨਹੀਂ ਦਿੱਤਾ ਹੈ ਤੇ ਜਸਟ ਮੈਨੂੰ ਚਲਾਨ ਆ ਗਿਆ ਵਾ 1000 ਰੁਪਏ ਦਾ। ਤੁਸੀਂ ਦੇਖ ਸਕਦੇ ਹੋ ਕਿ ਸੇਵਾ ਤੇ ਇਹਨਾਂ ਨੇ ਕਿਆ ਕਰਨੀ ਹੈ, ਉੱਪਰੋਂ ਸਾਡੇ ਚਲਾਨ ਤੇ ਚਲਾਨ ਕਰ ਰਹੇ ਨੇ। 4x4 ਗੱਡੀਆਂ ਦੀ ਸਾਨੂੰ ਕਹਿ ਰਹੇ ਕਿ ਹੈਲਪ ਚਾਹੀਦੀ ਹੈ, ਹੈਲਪ ਚਾਹੀਦੀ ਹੈ, ਗਵਰਨਮੈਂਟ ਕਹਿ ਰਹੀ ਸਾਨੂੰ ਹੈਲਪ ਚਾਹੀਦੀ ਆ, ਬਟ ਇਹ ਸਾਡੀ ਚਲਦੀ ਗੱਡੀਆਂ ਦਾ ਚਲਾਨ ਨਾਲੋਂ ਨਾਲ ਕਰ ਰਹੇ ਆ। ਹੁਣ ਇਹਦਾ ਕੀ ਆ? ਮੈਂ ਸਰ ਨਾਲ ਗੱਲ ਕੀਤੀ, ਕਹਿੰਦੇ ਤੁਸੀਂ ਹੱਥ ਦਿੱਤਾ, ਮੈਨੂੰ ਕੋਈ ਹੱਥ ਨਹੀਂ ਦਿੱਤਾ ਇਹਨਾਂ ਨੇ। ਸਰ ਨੇ, ਇਹਨਾਂ ਨੇ ਸਾਡੀ VIDEO ਬਣਾ ਕੇ ਸਾਡਾ ਚਲਾਨ ਕਰਤਾ ਹੈ। ਤੇ ਮੈਂ ਤੁਹਾਨੂੰ ਚਲਾਨ ਆਪਣਾ ਸ਼ੇਅਰ ਕਰਦਾ, ਦੇਖ ਸਕਦੇ ਹੋ ਸਟਿੱਕਰ ਲੱਗਾ ਹੋਇਆ ਗਲੋਬਲ ਸਿੱਖ ਦਾ। ਆਹ ਦੇਖੋ ਜੀ, ਕੁਝ ਨਹੀਂ ਕਰ ਰਿਹਾ, ਕੋਈ ਰੈੱਡ ਲਾਈਟ ਨਹੀਂ ਹੈ, ਕੁਝ ਨਹੀਂ ਹੈ, ਚਲਦੀ ਗੱਡੀ ਆਪਣੇ ਚਲਾਨ ਪੂਰੇ ਕਰ ਰਹੇ ਨੇ ਇਹ। ਸਰ, ਕਿਉਂ ਕੀਤਾ ਸਰ ਚਲਾਨ, ਦੱਸੋਗੇ ਮੈਨੂੰ ਇੱਕ ਵਾਰੀ? ਨਹੀਂ, ਤੁਸੀਂ ਚਲਾਨ ਕੀਤਾ ਸਰ, ਤੁਸੀਂ VIDEO ਬਣਾਈ ਮੇਰੀ, ਮੇਰੇ ਕੋਲ ਰਿਕਾਰਡ ਪਿਆ ਮੇਰੇ ਕੋਲ VIDEO, ਬੋਲੂਗੇ? ਹਾਂਜੀ ਮੈਮ। ਸਰ, ਸਾਡੀ ਗੱਡੀ ਸੇਵਾ ਤੇ ਗਈ ਹੈ, ਸਾਡੇ ਚਲਾਨ ਕਿਉਂ ਕੀਤਾ ਗਿਆ?
ਕਿੱਥੇ ਤੁਹਾਡਾ? ਮੈਂ ਵੈਰੀਫਾਈ ਕਰ ਰਿਹਾ, ਮੈਂ ਆਇਆ।
ਹਾਂਜੀ।
ਮੈਂ ਪਤਾ ਕਰ ਲੈਣਾ।
ਕਿਉਂ ਸਰ, ਸਾਡੀ ਗੱਡੀ ਸੇਵਾ ਤੇ 4 ਦਿਨ ਹੋ ਗਏ।
ਕਰ ਲੈਣਾ, ਮੈਂ ਆਇਆ।
ਮੈਂ ਨਾ ਮੈਨੂੰ ਹੱਥ ਦਿੱਤਾ ਕਿਸੇ ਨੇ। ਜੇ ਅਸੀਂ ਕੋਈ ਕ੍ਰਾਈਮ ਕੀਤਾ ਹੈ, ਸਾਡੇ ਡਾਕੂਮੈਂਟ ਚੈੱਕ ਕੀਤਾ, ਸਾਡੀ ਗੱਡੀ ਲੋਡ ਹੋਈ ਪਈ ਹੈ ਸੇਵਾ ਤੇ ਸਰ।
ਵੈਰੀਫਾਈ ਕਰ ਲੈਣਾ ਫਿਰ, ਕੋਈ ਗੱਲ ਨਹੀਂ।
ਸਰ, ਵੈਰੀਫਾਈ, ਸਰ, ਮੇਰਾ ਚਲਾਨ ਤਾਂ ਹੋ ਗਿਆ ਨਾ।
ਮੈਂ ਕਿਹਾ ਮੈਂ ਵੈਰੀਫਾਈ ਕਰ ਲੈਣਾ, ਮੈਂ ਆਇਆ ਹੁਣ, ਆ ਕੇ ਰੁਕਿਆ ਮੈਂ।
ਸਰ, ਨਹੀਂ ਸਰ, ਤੁਸੀਂ ਹੁਣ ਆਏ ਹੋ, ਹੁਣ ਆਏ ਹੋ ਤੁਸੀਂ।
ਮੈਂ ਆ ਕੇ ਰੁਕਿਆ ਹੀ।
ਫਿਰ ਚਲਾਨ ਮੇਰੇ ਨਾਲੋਂ ਨਾਲ ਅਪਰੂਵ ਕਰਤਾ ਹੈ।
ਨਹੀਂ, ਮੈਂ ਆ ਕੇ ਰੁਕਿਆ, ਮੈਂ ਪਤਾ ਕਰ ਲੈਣਾ।
ਸਰ, ਆਹ ਦੇਖ ਸਕਦੇ ਹੋ, ਸਾਡੀ ਗੱਡੀ ਸੇਵਾ ਤੇ ਹੋਣ ਦੇ ਬਾਵਜੂਦ ਵੀ ਸਾਡੇ ਚਲਾਨ ਤੇ ਚਲਾਨ ਹੋ ਰਹੇ ਨੇ। ਆਹ ਦੇਖੋ ਜੀ, ਮੇਰੀ ਗੱਡੀ ਉਹ ਖੜੀ ਆ, ਗੱਡੀ ਲੋਡ ਹੋਈ ਪਈ ਆ, ਸੇਵਾ ਲਈ ਚੱਲੀ ਆ, ਅਜਨਾਲੇ ਚੱਲੀ ਆ ਗੱਡੀ ਮੇਰੀ, ਫਿਰ ਵੀ ਇਹਨਾਂ ਨੇ ਚਲਾਨ ਕਰਤਾ। ਡੇਲੀ ਸੇਵਾ ਤੇ ਜਾ ਰਹੀ ਆ ਗੱਡੀ ਸਾਡੀ। ਠੀਕ ਹੈ ਸਰ, ਚਲਾਨ ਦਾ ਅਸਲਾ ਕੀ ਹੋਊਗਾ ਹੁਣ, ਸੋਲੂਸ਼ਨ ਕੀ ਆ?
ਇਹ ਮੈਂ ਪਤਾ ਕਰਦਾ ਜੀ, ਬੈਲਟ ਨਹੀਂ ਲਾਈ ਉਹ ਤੇ ਉਹਦਾ ਚਲਾਨ ਹੋਇਆ ਹੋਊਗਾ।
ਕੋਈ ਗੱਲ ਨਹੀਂ ਸਰ, ਜੇ ਬੈਲਟ ਨਹੀਂ ਹੋਏਗੀ, ਤੁਸੀਂ 10,000 ਦਾ, 15,000 ਦਾ ਜੋ ਚਲਾਨ ਕਰਨਾ ਹੋਇਆ ਕਰੋ।
ਕੋਈ ਗੱਲ ਵੈਰੀਫਾਈ।
ਜੇ ਇਨ ਕੇਸ ਨਾ ਹੋਏਗਾ ਤਾਂ ਇਹਦਾ ਕੀ ਹੈ?
ਕੋਈ ਗੱਲ ਨਹੀਂ ਉਹ।
ਫਿਰ ਇਹ ਗਲਤ ਹੈ ਨਹੀਂ ਇਹ ਕੀ ਚੀਜ਼ ਹੈ? ਜਿਹੜੀ ਗੱਡੀਆਂ ਸੇਵਾ ਤੇ ਜਾ ਰਹੀਆਂ, ਉਹਦਾ ਵੀ ਚਲਾਨ ਕਰ ਰਹੇ ਤੁਸੀਂ।
ਤੁਸੀਂ ਅਸੀਂ ਕਰ ਰਹੇ, ਤੁਸੀਂ ਕਿਉਂ ਫਾਲਤੂ ਸਾਡੀ ਡਿਊਟੀ ਵਿਘਨ ਪਾ ਰਹੇ ਹੋ ਫਿਰ ਤੁਸੀਂ?
ਅਸੀਂ ਕੁਝ ਨਹੀਂ ਵਿਘਨ ਪਾ ਰਹੇ ਸਰ।
ਹਾਂ, ਇਹ ਤੁਸੀਂ ਸਾਡੀ ਡਿਊਟੀ ਕਰ ਰਹੇ ਆ, ਵਿਘਨ ਪਾ ਰਹੇ ਹੋ, ਥ੍ਰੈਟ ਕਰ ਰਹੇ ਹੋ।
ਕੋਈ ਗੱਲ ਆਹ ਦੇਖੋ। ਆਹ ਦੇਖੋ ਜੀ, ਕਹਿ ਰਹੇ ਕਿ ਅਸੀਂ ਇਹਨਾਂ ਦੀ ਡਿਊਟੀ 'ਚ ਵਿਘਨ ਪਾ ਰਹੇ ਹਾਂ, ਬਲਕਿ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਇਹਨਾਂ ਦਾ। ਕੋਈ ਗੱਲ ਨਹੀਂ ਸਰ।
ਤੁਸੀਂ ਬੈਲਟ ਲਾਈ।
ਕੋਈ ਗੱਲ ਨਹੀਂ ਸਰ, ਅਸੀਂ ਚਲਾਨ ਭੁਗਤਾਂਗੇ 10,000 ਦਾ, 20,000 ਦਾ, 50।
ਵੈਰੀਫਾਈ ਕਰ ਰਹੇ ਆ, ਵੈਰੀਫਾਈ ਕਰਕੇ ਦੱਸ ਦਿੰਦੇ ਤੁਹਾਨੂੰ।
ਜੇ ਵੈਰੀਫਿਕੇਸ਼ਨ ਗਲਤ ਹੋਈ ਤੁਹਾਡੀ, ਫਿਰ ਇਹਦਾ ਕੀ ਹੋਏਗਾ?
ਵੈਰੀਫਾਈ ਗਲਤ ਹੋਊਗੀ, ਕਿਉਂ ਇਹ ਕੈਮਰੇ ਚੱਲਣ ਡੇ, ਮੈਂ
ਤੇ ਕੈਮਰਾ ਮੇਰੀ ਗੱਡੀ ਵੀ ਲੱਗਾ ਹੋਇਆ ਸਰ, ਵੈਬ ਕੈਮ ਲੱਗਾ ਹੋਇਆ, ਉਹਦੀ ਵੀ ਰਿਕਾਰਡਿੰਗ ਦੇ ਦਿੰਦਾ ਤੁਹਾਨੂੰ। ਓਕੇ।